ਜਲੰਧਰ ਸੈਂਟਰ ਦੇ ਆਪ ਵਿਧਾਇਕ ਰਮਨ ਅਰੋੜਾ ਦੀ ਮੁਸ਼ਕਲਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ। ਲਗਾਤਾਰ ਰਮਨ ਅਰੋੜਾ ਦੇ ਉੱਤੇ ਜਿਹੜੇ ਨੇ ਪਰਚੇ ਦੇ ਪਰਚੇ ਦਰਜ ਹੁੰਦੇ ਨੇ। ਬੇਸ਼ੱਕ ਉਹਨਾਂ ਨੂੰ ਕੱਲ ਜਿਹੜੀ ਇੱਕ ਸੌ ਪੰਜ ਦਿਨਾਂ ਤੋਂ ਬਾਅਦ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਹੈ ਜ਼ਮਾਨਤ ਦਿੱਤੀ ਜਾਂਦੀ ਹੈ, ਪਰ ਉਸ ਦੇ ਨਾਲ ਹੀ ਦੇਰ ਰਾਤ ਜਿਹੜਾ ਉਹਨਾਂ ਦੇ ਉੱਤੇ ਜਲੰਧਰ ਦੇ ਰਾਮਾ ਮੰਡੀ ਥਾਣਾ ਵਿੱਚ ਇੱਕ ਹੋਰ ਪਰਚਾ ਜਿਹੜਾ ਵਾ ਦਰਜ ਕੀਤਾ ਜਾਂਦਾ ਵਾ। ਜਿਹੜਾ ਪਰਚਾ ਦਰਜ ਕੀਤਾ ਜਾਂਦਾ, ਜਬਰਨ ਵਸੂਲੀ ਦਾ ਜਿਹੜਾ ਵਾ ਮਾਮਲਾ ਪਾਇਆ ਜਾਂਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਵਾ ਅੱਜ ਰਾਮਾ ਮੰਡੀ ਜਿਹੜੀ ਥਾਣੇ ਦੀ ਪੁਲਿਸ ਹੈਗੀ ਆ, ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਂਦੀ ਹੈ ਤੇ ਉਹਨਾਂ ਨੂੰ ਜਲੰਧਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਵਾ, ਜਿੱਥੇ ਕਿ ਹੁਣ ਰਮਨ ਅਰੋੜਾ ਨੂੰ ਤਿੰਨ ਦਿਨ ਲਈ ਪੁਲਿਸ ਰਿਮਾਂਡ ਦੇ ਵਿੱਚ ਭੇਜਿਆ ਜਾਏਗਾ, ਜਿੱਥੇ ਉਹਨਾਂ ਵੱਲੋਂ ਪੁੱਛਗਿੱਛ ਕੀਤੀ ਜਾਏਗੀ ਤੇ ਪੁੱਛਗਿੱਛ ਕਰਨ ਤੋਂ ਬਾਅਦ ਕੀ ਖੁਲਾਸੇ ਹੋਣਗੇ, ਇਹ ਵੀ ਤੁਹਾਨੂੰ Star News Punjabi ਸਭ ਤੋਂ ਪਹਿਲਾਂ ਦੱਸੇਗਾ। ਜਲੰਧਰ ਸੈਂਟਰ ਦੇ ਆਪ ਵਿਧਾਇਕ ਰਮਨ ਅਰੋੜਾ ਦੀ ਮੁਸ਼ਕਲਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ। ਲਗਾਤਾਰ ਰਮਨ ਅਰੋੜਾ ਦੇ ਉੱਤੇ ਜਿਹੜੇ ਨੇ ਪਰਚੇ ਦੇ ਪਰਚੇ ਦਰਜ ਹੁੰਦੇ ਨੇ। ਬੇਸ਼ੱਕ ਉਹਨਾਂ ਨੂੰ ਕੱਲ ਜਿਹੜੀ ਇੱਕ ਸੌ ਪੰਜ ਦਿਨਾਂ ਤੋਂ ਬਾਅਦ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਹੈ ਜ਼ਮਾਨਤ ਦਿੱਤੀ ਜਾਂਦੀ ਹੈ, ਪਰ ਉਸ ਦੇ ਨਾਲ ਹੀ ਦੇਰ ਰਾਤ ਜਿਹੜਾ ਉਹਨਾਂ ਦੇ ਉੱਤੇ ਜਲੰਧਰ ਦੇ ਰਾਮਾ ਮੰਡੀ ਥਾਣਾ ਵਿੱਚ ਇੱਕ ਹੋਰ ਪਰਚਾ ਜਿਹੜਾ ਵਾ ਦਰਜ ਕੀਤਾ ਜਾਂਦਾ ਵਾ। ਜਿਹੜਾ ਪਰਚਾ ਦਰਜ ਕੀਤਾ ਜਾਂਦਾ, ਜਬਰਨ ਵਸੂਲੀ ਦਾ ਜਿਹੜਾ ਵਾ ਮਾਮਲਾ ਪਾਇਆ ਜਾਂਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਵਾ ਅੱਜ ਰਾਮਾ ਮੰਡੀ ਜਿਹੜੀ ਥਾਣੇ ਦੀ ਪੁਲਿਸ ਹੈਗੀ ਆ, ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਂਦੀ ਹੈ ਤੇ ਉਹਨਾਂ ਨੂੰ ਜਲੰਧਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਵਾ, ਜਿੱਥੇ ਕਿ ਹੁਣ ਰਮਨ ਅਰੋੜਾ ਨੂੰ ਤਿੰਨ ਦਿਨ ਲਈ ਪੁਲਿਸ ਰਿਮਾਂਡ ਦੇ ਵਿੱਚ ਭੇਜਿਆ ਜਾਏਗਾ, ਜਿੱਥੇ ਉਹਨਾਂ ਵੱਲੋਂ ਪੁੱਛਗਿੱਛ ਕੀਤੀ ਜਾਏਗੀ ਤੇ ਪੁੱਛਗਿੱਛ ਕਰਨ ਤੋਂ ਬਾਅਦ ਕੀ ਖੁਲਾਸੇ ਹੋਣਗੇ, ਇਹ ਵੀ ਤੁਹਾਨੂੰ Star News Punjabi ਸਭ ਤੋਂ ਪਹਿਲਾਂ ਦੱਸੇਗਾ। ਜਲੰਧਰ ਸੈਂਟਰ ਦੇ ਆਪ ਵਿਧਾਇਕ ਰਮਨ ਅਰੋੜਾ ਦੀ ਮੁਸ਼ਕਲਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ। ਲਗਾਤਾਰ ਰਮਨ ਅਰੋੜਾ ਦੇ ਉੱਤੇ ਜਿਹੜੇ ਨੇ ਪਰਚੇ ਦੇ ਪਰਚੇ ਦਰਜ ਹੁੰਦੇ ਨੇ। ਬੇਸ਼ੱਕ ਉਹਨਾਂ ਨੂੰ ਕੱਲ ਜਿਹੜੀ ਇੱਕ ਸੌ ਪੰਜ ਦਿਨਾਂ ਤੋਂ ਬਾਅਦ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਹੈ ਜ਼ਮਾਨਤ ਦਿੱਤੀ ਜਾਂਦੀ ਹੈ, ਪਰ ਉਸ ਦੇ ਨਾਲ ਹੀ ਦੇਰ ਰਾਤ ਜਿਹੜਾ ਉਹਨਾਂ ਦੇ ਉੱਤੇ ਜਲੰਧਰ ਦੇ ਰਾਮਾ ਮੰਡੀ ਥਾਣਾ ਵਿੱਚ ਇੱਕ ਹੋਰ ਪਰਚਾ ਜਿਹੜਾ ਵਾ ਦਰਜ ਕੀਤਾ ਜਾਂਦਾ ਵਾ। ਜਿਹੜਾ ਪਰਚਾ ਦਰਜ ਕੀਤਾ ਜਾਂਦਾ, ਜਬਰਨ ਵਸੂਲੀ ਦਾ ਜਿਹੜਾ ਵਾ ਮਾਮਲਾ ਪਾਇਆ ਜਾਂਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਵਾ ਅੱਜ ਰਾਮਾ ਮੰਡੀ ਜਿਹੜੀ ਥਾਣੇ ਦੀ ਪੁਲਿਸ ਹੈਗੀ ਆ, ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਂਦੀ ਹੈ ਤੇ ਉਹਨਾਂ ਨੂੰ ਜਲੰਧਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਵਾ, ਜਿੱਥੇ ਕਿ ਹੁਣ ਰਮਨ ਅਰੋੜਾ ਨੂੰ ਤਿੰਨ ਦਿਨ ਲਈ ਪੁਲਿਸ ਰਿਮਾਂਡ ਦੇ ਵਿੱਚ ਭੇਜਿਆ ਜਾਏਗਾ, ਜਿੱਥੇ ਉਹਨਾਂ ਵੱਲੋਂ ਪੁੱਛਗਿੱਛ ਕੀਤੀ ਜਾਏਗੀ ਤੇ ਪੁੱਛਗਿੱਛ ਕਰਨ ਤੋਂ ਬਾਅਦ ਕੀ ਖੁਲਾਸੇ ਹੋਣਗੇ, ਇਹ ਵੀ ਤੁਹਾਨੂੰ Star News Punjabi ਸਭ ਤੋਂ ਪਹਿਲਾਂ ਦੱਸੇਗਾ। ਜਲੰਧਰ ਸੈਂਟਰ ਦੇ ਆਪ ਵਿਧਾਇਕ ਰਮਨ ਅਰੋੜਾ ਦੀ ਮੁਸ਼ਕਲਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ। ਲਗਾਤਾਰ ਰਮਨ ਅਰੋੜਾ ਦੇ ਉੱਤੇ ਜਿਹੜੇ ਨੇ ਪਰਚੇ ਦੇ ਪਰਚੇ ਦਰਜ ਹੁੰਦੇ ਨੇ। ਬੇਸ਼ੱਕ ਉਹਨਾਂ ਨੂੰ ਕੱਲ ਜਿਹੜੀ ਇੱਕ ਸੌ ਪੰਜ ਦਿਨਾਂ ਤੋਂ ਬਾਅਦ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਹੈ ਜ਼ਮਾਨਤ ਦਿੱਤੀ ਜਾਂਦੀ ਹੈ, ਪਰ ਉਸ ਦੇ ਨਾਲ ਹੀ ਦੇਰ ਰਾਤ ਜਿਹੜਾ ਉਹਨਾਂ ਦੇ ਉੱਤੇ ਜਲੰਧਰ ਦੇ ਰਾਮਾ ਮੰਡੀ ਥਾਣਾ ਵਿੱਚ ਇੱਕ ਹੋਰ ਪਰਚਾ ਜਿਹੜਾ ਵਾ ਦਰਜ ਕੀਤਾ ਜਾਂਦਾ ਵਾ। ਜਿਹੜਾ ਪਰਚਾ ਦਰਜ ਕੀਤਾ ਜਾਂਦਾ, ਜਬਰਨ ਵਸੂਲੀ ਦਾ ਜਿਹੜਾ ਵਾ ਮਾਮਲਾ ਪਾਇਆ ਜਾਂਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਵਾ ਅੱਜ ਰਾਮਾ ਮੰਡੀ ਜਿਹੜੀ ਥਾਣੇ ਦੀ ਪੁਲਿਸ ਹੈਗੀ ਆ, ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਂਦੀ ਹੈ ਤੇ ਉਹਨਾਂ ਨੂੰ ਜਲੰਧਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਵਾ, ਜਿੱਥੇ ਕਿ ਹੁਣ ਰਮਨ ਅਰੋੜਾ ਨੂੰ ਤਿੰਨ ਦਿਨ ਲਈ ਪੁਲਿਸ ਰਿਮਾਂਡ ਦੇ ਵਿੱਚ ਭੇਜਿਆ ਜਾਏਗਾ, ਜਿੱਥੇ ਉਹਨਾਂ ਵੱਲੋਂ ਪੁੱਛਗਿੱਛ ਕੀਤੀ ਜਾਏਗੀ ਤੇ ਪੁੱਛਗਿੱਛ ਕਰਨ ਤੋਂ ਬਾਅਦ ਕੀ ਖੁਲਾਸੇ ਹੋਣਗੇ, ਇਹ ਵੀ ਤੁਹਾਨੂੰ Star News Punjabi ਸਭ ਤੋਂ ਪਹਿਲਾਂ ਦੱਸੇਗਾ।
ਇਹ ਦੋ ਸੌ ਤਰਵੰਜਾ ਨੰਬਰ ਇੱਕ ਐਫ ਆਈ ਆਰ ਹੈ, ਜਿਹੜਾ ਮਹੀਨਾ ਡੇਢ ਪਹਿਲਾਂ ਕੱਟੀ ਸੀ ਤੇਈ ਅਗਸਤ ਦੀ। ਉਹਦੇ 'ਚ ਅਰੈਸਟ ਅੱਜ ਪਾਈ ਹੈ। ਸਾਡੀ ਕੱਲ ਹਾਈ ਕੋਰਟ ਤੋਂ ਬੇਲ ਹੋ ਗਈ, ਇਹਨਾਂ ਨੇ ਅੱਜ ਦੂਜੇ ਕੇਸ 'ਚ ਅਰੈਸਟ ਪਾ ਲਈ। ਉਹ ਕੋਈ ਠੇਕੇਦਾਰ ਵੱਲੋਂ ਹੈ ਜੀ, ਮੇਰੇ ਕੋਲ ਮਹੀਨਾ ਲੈਂਦਾ ਸੀਗਾ ਉਸ ਪੁਆਇੰਟ ਤੇ।
ਕੀ ਨਾਮ ਕੀ ਠੇਕੇਦਾਰ?
ਰਮੇਸ਼ ਕੋਈ ਸੀਗਾ ਠੇਕੇਦਾਰ।
ਦਾ ਠੇਕੇਦਾਰ?
ਉਹ ਕਹਿੰਦੇ ਜੀ ਤੀਹ ਹਜ਼ਾਰ ਰੁਪਏ ਮੈਂ ਮਹੀਨਾ ਦਿੰਦਾ ਸੀਗਾ ਤੇ ਅੱਜ ਮੈਨੂੰ ਹੋਸ਼ ਆਇਆ ਤੇ ਮੈਂ ਬਿਆਨ ਦਿੱਤੇ ਤੇਈ ਅੱਠ ਨੂੰ।
ਹਾਂ।
ਅਸੀਂ ਕਿਹਾ ਜੀ ਉਸ ਲਈ ਕਿਉਂ ਨਹੀਂ ਇਹਨੇ ਐਫ ਆਈ ਆਰ ਦਰਜ ਕਰਾਈ, ਤੇ ਅੱਜ ਉਹਦੇ ਚ ਅਰੈਸਟ ਪਾ ਲਈ ਹੈ।
ਠੇਕੇਦਾਰ ਕਿਸ ਚੀਜ਼ ਦਾ? ਠੇਕੇਦਾਰ ਕਿਸ ਚੀਜ਼ ਦਾ?
ਉਹ ਗੱਡੀਆਂ ਪਰਚੀਆਂ ਕੱਟਦੇ ਜਿਹੜੇ ਕਾਰਾਂ ਪਾਰਕਿੰਗ ਦਾ ਠੇਕੇਦਾਰ।
ਕਿੱਥੇ?
ਇਹ ਪਤਾ ਨਹੀਂ ਕਿੱਥੇ, ਪਤਾ ਤੁਸੀਂ ਕਰ ਲਓ, ਮੈਨੂੰ ਨਹੀਂ ਪਤਾ।
ਤੇ ਥਾ- ਪਰਚਾ ਕਿੱਥੇ ਦਰਜ ਹੋਇਆ?
ਰਾਮਾ ਮੰਡੀ ਥਾਣੇ।
ਤੇ ਰਿਮਾਂਡ ਕਿੰਨੇ ਦਿਨ ਦਾ ਮਿਲਿਆ ਉਹਨੂੰ?
ਐਤਵਾਰ ਤੱਕ ਦਾ, ਐਤਵਾਰ ਪੇਸ਼ ਕਰਨਾ।
ਜਲੰਧਰ ਸੈਂਟਰ ਦੇ ਆਪ ਵਿਧਾਇਕ ਰਮਨ ਅਰੋੜਾ ਦੀ ਮੁਸ਼ਕਲਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ। ਲਗਾਤਾਰ ਰਮਨ ਅਰੋੜਾ ਦੇ ਉੱਤੇ ਜਿਹੜੇ ਨੇ ਪਰਚੇ ਤੇ ਪਰਚੇ ਦਰਜ ਹੁੰਦੇ ਨੇ। ਬੇਸ਼ੱਕ ਉਹਨਾਂ ਨੂੰ ਕੱਲ ਜਿਹੜੀ ਇੱਕ ਸੌ ਪੰਜ ਦਿਨਾਂ ਤੋਂ ਬਾਅਦ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਹੈ ਜ਼ਮਾਨਤ ਦਿੱਤੀ ਜਾਂਦੀ ਹੈ, ਪਰ ਉਸ ਦੇ ਨਾਲ ਹੀ ਦੇਰ ਰਾਤ ਜਿਹੜਾ ਉਹਨਾਂ ਦੇ ਉੱਤੇ ਜਲੰਧਰ ਦੇ ਰਾਮਾ ਮੰਡੀ ਥਾਣਾ ਵਿੱਚ ਇੱਕ ਹੋਰ ਪਰਚਾ ਜਿਹੜਾ ਵਾ ਦਰਜ ਕੀਤਾ ਜਾਂਦਾ ਵਾ। ਜਿਹੜਾ ਪਰਚਾ ਦਰਜ ਕੀਤਾ ਜਾਂਦਾ, ਜਬਰਨ ਵਸੂਲੀ ਦਾ ਜਿਹੜਾ ਵਾ ਮਾਮਲਾ ਪਾਇਆ ਜਾਂਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਵਾ ਅੱਜ ਰਾਮਾ ਮੰਡੀ ਜਿਹੜੀ ਥਾਣੇ ਦੀ ਪੁਲਿਸ ਹੈਗੀ ਆ, ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਂਦੀ ਹੈ ਤੇ ਉਹਨਾਂ ਨੂੰ ਜਲੰਧਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਵਾ, ਜਿੱਥੇ ਕਿ ਹੁਣ ਰਮਨ ਅਰੋੜਾ ਨੂੰ ਤਿੰਨ ਦਿਨ ਲਈ ਪੁਲਿਸ ਰਿਮਾਂਡ ਵਿੱਚ ਭੇਜਿਆ ਜਾਏਗਾ, ਜਿੱਥੇ ਉਹਨਾਂ ਵੱਲੋਂ ਪੁੱਛਗਿੱਛ ਕੀਤੀ ਜਾਏਗੀ ਤੇ ਪੁੱਛਗਿੱਛ ਕਰਨ ਤੋਂ ਬਾਅਦ ਕੀ ਖੁਲਾਸੇ ਹੋਣਗੇ, ਇਹ ਵੀ ਤੁਹਾਨੂੰ Star News Punjabi ਸਭ ਤੋਂ ਪਹਿਲਾਂ ਦੱਸੇਗਾ। ਦੇਖਦੇ ਰਹੋ Star News Punjabi TV.
ਤੁਸੀਂ ਦੇਖ ਰਹੇ ਹੋ Star News Punjabi.